ਅਜਿਹਾ ਨੋਟੰਦ ਕਰਨ ਪਰ ਕੇ ਹੱਥ ਜੋੜ ਕੇ ਬਹੁਤ ਚੰਗਾ ਲੱਗਦਾ ਹੈ ਮੈਂ ਅਰਜੀ ਹਰ ਮੱਤ ਬਹੁਤ ਜਲਦ ਮਾਫੀ ਮੰਗਦਾ ਬਹੁਤ ਵੱਡੀ ਭੁੱਲ ਹੋ ਗਈ ਮੇਥੋਂ ਜੀ ਮੈਂ ਸ੍ਰੀ ਗੁਰੂਗੰਗ ਸਾਹਿਬ ਜੀ ਤੋਂ ਕਿੰਨਾ ਗਦਾ ਮੈਂ ਗੁਰਤੇਗ ਬਾਦਲ ਜੀ ਦੇ ਸਤਾਨ ਤੋਂ ਮਾਫੀ ਮੰਗਦਾ ਮੇਥੋਂ ਵੀ ਕਲੀ ਕਲੀ ਟੇਟ ਤੋਂ ਮਾਫੀ ਮੰਗਦਾ ਮੈਂ ਰੱਬਾ ਜੀ ਅਮਰ ਜੀ ਸੀ ਸਿੰਘ ਜੀ ਦਮਦਮ ਤਸਾਲਾਣਾ ਤੋਂ ਮਾਫੀ ਮੰਗਦਾ ਹਾਂ ਸਾਰਿਆਂ ਤੋਂ ਪੰਤ ਕੋਲ ਨੂੰ ਸੁਮੱਚੀ ਨਕਾਣੋਂ ਤੋਂ ਖੜਾ ਕਰਕੇ ਦੋ ਤਿੰਨ ਵਾਰ ਕਰਨ ਪਰ ਕੇ ਹੱਥ ਜੋੜ ਕੇ ਸੰਤੋਖ ਦੇ ਦਵਰ ਬੈਠੇ ਬਾਬਾ ਗੁਰਦੇਵ ਸਿੰਘ ਜੀ ਖੜਿਆਲ ਵਾਲੇ ਬਾਬਾ ਸੇਰ ਸਿੰਘ ਜੀ ਨਾਨਸਰ ਸੁਨਾਮ ਵਾਲੇ ਮੈਂ ਸਾਰਿਆਂ ਤੋਂ ਸਾਰੀ ਸੰਗਤ ਨੂੰ ਬੁਲਾ ਦਿੱਤਾ ਸਭ ਪੰਥ ਹੋ ਗਿਆ ਮੌਨਜੀਤ ਹੋ ਗਿਆ ਤੇ ਇੱਕੋ ਹੀ ਵਸਾਰਾ ਕਿਸੇ ਦਾ ਨਾਮ ਨਹੀਂ ਪਤਾ ਨਿਕਲੇ ਬੱਚੇ ਤੋਂ ਹੀ ਮੰਨ ਲਿਆ ਸਭ ਪੰਥ ਕੋਲ ਮੈਨੂੰ ਮਾਫ ਕਰਿਓ ਮੇਸ਼ ਬਖਸ਼ਣਾ ਵਾਹਿਗੁਰੂ ਜੀ ਕਾ ਸਲਾਮ ਅਸੀਂ ਸੰਗਤ ਦਾ ਜੋ ਬੇਨਤੀ ਕਰਨਾ ਚਾਹੁੰਦੇ ਆ ਜੋ ਕਿ ਸੋਸ਼ਲ ਮੀਡੀਆ ਦੇ ਇਹਨਾਂ ਨੇ ਕੁਝ ਗਲਤ ਪਾਇਆ ਸੀ ਕੱਲ ਜਦੋਂ ਸਾਗਤ ਇਥੇ ਕੋਲ ਘਰੇ ਪਹੁੰਚੇ ਸੀ ਇਹ ਘਰ ਨਹੀਂ ਮਿਲਿਆ ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਰਾਂ ਨੂੰ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ ਅੱਜ ਗੁਰਦੁਆਰਾ ਪਾਸੇ ਨਵੀਂ ਗੁਰਮਤਿ ਮਦਦਲਾ ਧੰਦੇ ਮੀਟਕਸਾਲ ਕਣਕੋਲ ਭੰਗਵਾ ਇਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕੇ ਕਰਕੇ ਪਹੁੰਚਿਆ ਸੀ ਖਾਲਸਾ ਪੰਥ ਕੋਲ ਮਾਫੀ ਮੰਗਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ ਨਾ ਕਰ ਅਗੜ ਕਰਕੇ ਕੰਨ ਫੜ ਕਰਕੇ ਅੱਗੇ ਤੋਂ ਆਉਣ ਵਾਲੇ ਕੋ ਵੀ ਕਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ ਜੇ ਗਲਤੀ ਕਰੇਗਾ ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ ਸਾਰਾ ਖਾਲਸਾ ਤੁਹਾਨੂੰ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਚੋਂਟ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਾਨੂੰ ਬਾਬਾ ਜੀ ਨੇ ਦੱਸੀ ਆ ਬੀਬਈ ਹੈ ਨਾ ਇਹਨੇ ਮਾਫੀ ਆਪਦੀ ਮੰਗੀ ਆ ਖਾਲਸਾ ਪੰਥ ਤੋਂ ਮੰਗੀ ਆ ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਤ ਨੇ ਤੇ ਇਸ ਤੋਂ ਬਾਅਦ ਇਹਨੇ ਜ਼ਿੰਮੇਵਾਰੀ ਲੈਂਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ ਤੇ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਯਾਰ ਇੱਕ ਫੇਕ ਕੋਈ ਫੋਟੋ ਫੁੱਟੋ ਨਾ ਪਾਇਓ ਇਹ ਜਦੋਂ ਖਾਸੇ ਗੁਰੂ ਗ੍ਰੰਥ ਸਾਹਿਬ ਲੈ ਵੀ ਨਮਸਤਕ ਹੋ ਗਿਆ ਇਹਦੇ ਨੂੰ ਬੱਡੀ ਕੋਈ ਜਗ੍ਹਾ ਨਹੀਂ ਹੈ ਨਾ ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲੋਂ ਉੱਪਰ ਕੁਸੈ ਨਹੀਂਗਾ ਤੇ ਇੰਨੀ ਬੇਨਤੀ ਕਰਦਾ ਹੋਇਆ ਵਾਇਰਲ ਨਹੀਂ ਕਰਵਾਉਣਾ ਸਾਹਿਬ ਵਾਇਰਲ ਨਹੀਂ ਕਰਵਾਉਣਾ 1.5 ਪਾਛਾ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਬ ਜਾਦੀ ਸ਼ਹੀਦ ਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ ਉਹ ਇਹਨੇ ਪਾਈ ਸੀ ਮੱਟ ਨੇ ਉਹਦੀ ਇਹਨੇ ਮੁਆਫੀ ਮੰਗ ਲਈ ਆ ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ ਉਹ ਨਾ ਪਾਈਆਂ ਜਾਣ ਤੇ ਜਿਹੜੇ ਸਾਡੇ ਭਰਾਜ ਨੂੰ ਫੋਨ ਕਰਦੇ ਆ ਦਬਕਾਉਂਦੇ ਆ ਜਾਂ ਇਹਨੂੰ ਕੋ ਗਾਲ ਮੰਦਾ ਬੋਲਦਾ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀਆਂ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ ਵਿਵਾਦ ਖੜਾ ਨਾ ਹੋਵੇ ਇਹਨੇ ਜੋ ਕੀਤਾ ਸੀ ਉਸ ਦੀ ਮਾਫੀ ਮੰਗ ਲਈ ਆ ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ ਪਿੰਡ ਵਾਲਿਆਂ ਦੇ ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈ ਆ ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ